Punjab ਦੇ ਵਿੱਚ ਡੀਜ਼ਲ ਪੈਟਰੋਲ ਅ, ਦੇ ਰੇਟ ਵਧੇ ਨੇ, ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਉੱਪਰ ਬੋਝ ਵਧਿਆ ਹੋਇਆ ਹੈ। ਅ, ਪੰਜਾਬ ਦੇ ਵਿੱਚ ਬਿਜਲੀ ਅ, ਦੇ ਵਿੱਚ ਜਿਹੜਾ ਹੈਗਾ ਹੈ ਜੋ ਸਬਸਿਡੀ ਮਿਲਦੀ ਸੀਗੀ, ਉਹ ਸਬਸਿਡੀ ਵੀ ਪੰਜਾਬ ਸਰਕਾਰ ਵੱਲੋਂ ਹੁਣ ਬੰਦ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੰਜਾਬ ਅ, ਦੇ ਅ, ਲੋਕਾਂ ਦੇ ਵਿੱਚ ਇਸ ਵਕਤ ਜਿਹੜਾ ਹੈਗਾ ਉਹ ਕਾਫੀ ਰੋਸ਼ ਹੈਗਾ ਹੈ। ਅ, ਤੁਸੀਂ ਸਭ ਤੋਂ ਪਹਿਲਾਂ ਜ਼ਰੂਰ ਤਸਵੀਰ ਦੇਖੋ, ਅ, ਜਲੰਧਰ ਦਾ ਕਾਫੀ ਮਸ਼ਹੂਰ ਪੈਟਰੋਲ ਪੰਪ ਹੈ, ਜਿਸ ਜਗ੍ਹਾ ਦੇ ਉੱਤੇ ਚੌਵੀ ਆਵਰ ਜਿਹੜਾ ਹੈਗਾ ਹੈ ਉਹ ਲੋਕ ਪੈਟਰੋਲ ਡੀਜ਼ਲ ਪਵਾਉਣ ਦੇ ਲਈ ਆਉਂਦੇ ਨੇ। ਜਿਸ ਹਿਸਾਬ ਦੇ ਨਾਲ ਪੈਟਰੋਲ ਡੀਜ਼ਲ ਦੇ ਇਸ ਵਾਰ ਅ, ਪੰਜਾਬ ਦੇ ਵਿੱਚ ਤਿੰਨ ਚਾਰ ਵਾਰ ਜਿਹੜਾ ਹੈ ਉਹ ਰੇਟ ਵਧੇ ਨੇ, ਜਿਸ ਜਿਸ ਤੋਂ ਪੰਜਾਬ ਦੇ ਨੌਜਵਾਨ ਖਾਸ ਕਰ ਕਾਫੀ ਜਿਹੜੇ ਨੇ ਉਹ ਨਾਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਅ, ਪਹਿਲਾਂ ਇੱਕ ਸਮਾਂ ਸੀਗਾ ਜਦੋਂ ਅ, ਸੌ ਰੁਪਏ ਦਾ ਪੈਟਰੋਲ ਜੇਕਰ ਤੁਸੀਂ ਪਵਾ ਲੈਂਦੇ ਸੀਗੇ ਤਾਂ ਕਾਫੀ ਅ, ਲੰਬਾ ਸਮਾਂ ਤੁਹਾਡਾ ਦੋ ਤਿੰਨ ਦਿਨ ਜਿਹੜਾ ਹੈਗਾ ਉਹ ਆਰਾਮ ਨਾਲ ਨਿਕਲ ਜਾਂਦਾ ਸੀ, ਪਰ ਅੱਜ ਕੱਲ੍ਹ ਸੌ ਰੁਪਏ ਦੇ ਵਿੱਚ ਤੁਹਾਡਾ ਜਿਹੜਾ ਹੈ ਉਹ ਇੱਕ ਲੀਟਰ ਹੀ ਪੈਟਰੋਲ ਪ੍ਰੋਪਰ ਤਰੀਕੇ ਦੇ ਨਾਲ ਆਵੇਗਾ। ਅ, ਸਾਡੇ ਨਾਲ ਸਪੋਕਸਪਰਸਨ ਮੌਜੂਦ ਨੇ, ਅ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਇਸ ਵਕਤ ਜੋ ਪ੍ਰਾਈਸ ਹਾਈ ਹੋਏ ਨੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ। ਗੋਇਲ ਸਾਹਿਬ, ਅ, ਜਿਸ ਤਰੀਕੇ ਦੇ ਨਾਲ ਪ੍ਰਾਈਸ ਹਾਈ ਹੋਏ ਨੇ, ਤਿੰਨ ਵਾਰੀ ਪੰਜਾਬ ਦੇ ਵਿੱਚ ਪ੍ਰਾਈਸ ਨੂੰ ਜਿਹੜਾ ਹੈਗਾ ਹੈ ਉਹ ਵਧਾਇਆ ਗਿਆ ਹੈਗਾ, ਤੇ ਇਹ ਜੋ ਸਬਸਿਡੀ ਮਿਲਦੀ ਸੀਗੀ ਪੰਜਾਬ ਦੇ ਵਿੱਚ ਅ, ਹੋਰ ਚੀਜ਼ਾਂ ਦੇ ਉੱਪਰ, ਕਈ ਚੀਜ਼ਾਂ ਦੇ ਉੱਪਰ, ਉਹ ਵੀ ਜਿਹੜੀ ਹੈਗੀ ਆ ਖਤਮ ਕੀਤੀ ਗਈ ਹੈ। ਇਸ ਪੂਰੀ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅ, ਖਾਸ ਜ਼ਰੂਰ ਮੈਂ ਤਿੰਨ ਟਾਈਮ ਜਿਹੜਾ ਪੈਟਰੋਲ ਡੀਜ਼ਲ ਦੇ ਰੇਟ ਵਧਾਏ ਨੇ ਉਸ ਉੱਪਰ।
ਦੇਖੋ, ਇਸ ਤਰ੍ਹਾਂ ਹੈ, ਪੰਜਾਬ ਸਰਕਾਰ ਨੇ ਅ, ਪਿਛਲੇ ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਪੈਟਰੋਲ ਔਰ ਡੀਜ਼ਲ ਤੇ ਵੈਟ ਔਰ ਸੈਸ ਦੇ ਰੂਪ ਦੇ ਵਿੱਚ ਲਗਭਗ ਲਗਭਗ ਸਵਾ ਦੋ ਤੋਂ ਢਾਈ ਰੁਪਏ ਲੀਟਰ ਰੇਟ ਵਧਾ ਲਏ ਆ। ਮੈਂ ਇਹ ਕਹਿਣਾ ਚਾਹੁੰਦਾ ਆ ਵੀ ਅਸੀਂ ਇਸ ਸਰਕਾਰ ਦੇ ਅ, ਗਠਨ ਤੋਂ ਪਹਿਲਾਂ ਜਦੋਂ ਇਹ ਆਪਣੀ ਕੈਂਪੇਨਿੰਗ ਵੀ ਕਰਦੇ ਸੀਗੇ, ਅ, ਉਹਨਾਂ ਦੌਰਾਨ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਔਰ ਇਹਨਾਂ ਤੋਂ ਅਪੀਲ ਕੀਤੀ ਸੀ ਵੀ ਜਦੋਂ ਤੁਸੀਂ ਸਰਕਾਰ ਦੇ ਵਿੱਚ ਆਓਗੇ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਔਰ ਪੰਜਾਬ ਦੇ ਲੋਕਾਂ ਦੇ ਬੈਨੀਫਿਟ ਵਾਸਤੇ ਤੁਸੀਂ ਪ- ਪੈਟਰੋਲ ਔਰ ਡੀਜ਼ਲ ਦਾ ਜਿਹੜਾ ਵੈਟ ਹੈ ਉਹਨੂੰ ਘਟਾ ਕੇ ਗੁਆਂਢੀ ਸੂਬਿਆਂ ਦੇ ਬਰਾਬਰ ਕਰੋ ਜਾਂ ਉਸ ਤੋਂ ਥੱਲੇ ਕਰੋ। ਮੈਂ ਇਹ ਸਮਝਦਾ ਵੀ ਦੋ ਸਾਲ ਦੇ ਅੰਤ ਤੋਂ ਬਾਅਦ ਸਾਨੂੰ ਅੱਜ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਇਹ ਸਰਕਾਰ ਜਿਹੜੀ ਹੈ ਵੀ ਸਾਡੀ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ ਸੀ, ਲੇਕਿਨ ਆਮ ਬੰਦੇ ਨੂੰ, ਕਿਸਾਨਾਂ ਨੂੰ, ਟਰਾਂਸਪੋਰਟਰਸ ਨੂੰ, ਸਾਰਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਭਾਰ ਪਾ ਕੇ ਲੁੱਟਿਆ ਜਾ ਰਿਹਾ, ਕਿਉਂਕਿ ਸਰਕਾਰ ਦੀਆਂ ਬਾਕੀ ਜਿਹੜੀਆਂ ਪਾਲਿਸੀਆਂ ਨੇ, ਭਾਵੇਂ ਉਹ ਮਾਈਨਿੰਗ ਦੀ ਹੋਵੇ, ਭਾਵੇਂ ਇੰਡਸਟਰੀਅਲ ਰੈਗੂਲਰਾਈਜੇਸ਼ਨ ਦੀ ਹੋਵੇ, ਭਾਵੇਂ ਈਵਨ ਕਲੋਨੀਆਂ ਦੀ ਰੈਗੂਲਰਾਈਜੇਸ਼ਨ ਦੀ ਹੋਵੇ, ਇਹਨਾਂ ਪਾਲਿਸੀਜ਼ ਨੂੰ ਇੰਪਲੀਮੈਂਟ ਪ੍ਰੋਪਰ ਕਰ ਨਹੀਂ ਸਕੇ, ਰੈਵਨਿਊ ਜਨਰੇਸ਼ਨ ਨਹੀਂ ਹੋਇਆ ਔਰ ਇਹ ਜਿਹੜਾ ਭਾਰ ਹੈ ਇਹ ਸਾਰਾ ਹੀ ਤੇਲ ਦੇ ਉੱਪਰ ਪਾਈ ਜਾ ਰਿਹਾ ਔਰ ਇਸ ਨਾਲ ਜਿਹੜਾ ਆਮ ਬੰਦਾ ਆ ਉਹਦੇ ਘਰ ਦਾ ਬਜਟ ਵੀ ਹਿਲ ਰਿਹਾ। ਟਰਾਂਸਪੋਰਟੇਸ਼ਨ ਸਿਸਟਮ ਦੇ ਵਿੱਚ ਵੀ ਤੁਸੀਂ ਦੇਖੋ ਵੀ ਇਹਦਾ ਜਿਹੜਾ ਅਸਰ ਹੈ ਉਹ ਮਹਿੰਗਾਈ ਦੇ ਰੂਪ ਦੇ ਵਿੱਚ ਹੋਏਗਾ, ਕਿਉਂਕਿ ਮਾਲ ਭਾੜਾ ਵਧੇਗਾ। ਸੋ ਮੈਂ ਸਮਝਦਾ ਕਿ ਇਹ ਇੱਕ ਰੋਂਗ ਡਿਸੀਜਨ ਹੈ ਔਰ ਗਵਰਨਮੈਂਟ ਆਫ ਪੰਜਾਬ ਨੂੰ ਜਲਦੀ ਤੋਂ ਜਲਦੀ ਇਸ ਅ, ਜਿਹੜਾ ਡਿਸੀਜਨ ਕੀਤਾ ਗਿਆ ਹੈ ਇਹਨੂੰ ਰਿਵਰਸ ਕਰਨ ਦੀ ਲੋੜ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਕਰੂਡ ਆਇਲ ਜਿਹੜਾ ਹੈਗਾ ਹੈ ਉਹ ਮੰਗਾਇਆ ਜਾਂਦਾ ਹੈਗਾ ਹੈ, ਹੁਣ ਅ, ਕਈ ਕੰਟਰੀਜ਼ ਨੇ ਜਿਸ ਜਗ੍ਹਾ ਤੋਂ ਕਰੂਡ ਆਇਲ ਮੰਗਾਇਆ ਜਾਂਦਾ ਹੈ, ਉਸ ਦਾ ਰੇਟ ਕੀ ਜਿਹੜਾ ਹੈਗਾ ਹੈ ਉਹ ਜਦੋਂ ਇੰਡੀਆ ਦੇ ਵਿੱਚ ਪਹੁੰਚਦਾ ਹੈ ਉਸ ਦਾ ਰੇਟ ਕੀ ਹੁੰਦਾ ਹੈ, ਕਿਸ ਤਰੀਕੇ ਦੇ ਨਾਲ ਉਸ ਕਰੂਡ ਆਇਲ ਨੂੰ ਅੱਗੇ ਜਾ ਕੇ ਪਿਉਰੀਫਾਈ ਕਰਕੇ ਜਿਹੜਾ ਹੈਗਾ ਉਹ ਵੇਚਿਆ ਜਾਂਦਾ ਹੈ। ਇਹ ਵੈਟ ਵਧਾਉਣ ਦਾ ਕਾਰਨ, ਤਿੰਨ ਵਾਰ ਵੈਟ ਵਧਾਉਣ ਦਾ ਕਾਰਨ ਕੀ ਹੈਗਾ ਹੈ ਪੰਜਾਬ ਦੇ ਵਿੱਚ?
ਦੇਖੋ, ਇਸ ਤਰ੍ਹਾਂ ਹੈ, ਪੰਜਾਬ ਦਾ ਜਿਹੜਾ ਵੈਟ ਹੈ ਨਾ, ਉਹਦਾ ਕਰੂਡ ਆਇਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਕਰੂਡ ਆਇਲ ਦੀ ਰਿਫਾਈਨਿੰਗ, ਇੰਪੋਰਟ ਔਰ ਬੇਸਿਕ ਪ੍ਰੋਡਕਸ਼ਨ ਜਿਹੜਾ ਹੈ, ਉਹ ਤੇਲ ਮਾਰਕੀਟਿੰਗ ਕੰਪਨੀਆਂ ਕਰਦੀਆਂ ਨੇ ਔਰ ਇਹਦੀ ਜਿਹੜੀ ਬੇਸ ਪ੍ਰਾਈਸ ਹੈ ਉਹ ਡਿਸਾਈਡ ਹੁੰਦਾ ਹੈ on the basis of international markets। ਉਹਦੇ ਤੇ ਫਿਰ ਗਵਰਨਮੈਂਟ ਆਫ ਇੰਡੀਆ the excise duty ਲੱਗਦੀ ਹੈ। ਲੇਕਿਨ ਜਿਹੜਾ ਵੈਟ ਹੈ ਨਾ, ਇਹ ਵੈਟ ਟੈਕਸ ਔਨ ਟੈਕਸ ਹੈ। Basic price of petrol diesel, ਉਹਦੇ ਉੱਪਰ ਸੈਂਟਰਲ ਗਵਰਨਮੈਂਟ ਦੀ ਐਕਸਾਈਜ਼ ਡਿਊਟੀ ਔਰ ਉਸ ਪੂਰੀ ਅਮਾਉਂਟ ਦੇ ਉੱਪਰ ਇੱਕ ਵੈਟ ਲੱਗਦਾ, ਇਹਨੂੰ ਵੈਲਿਊ ਐਡੀਸ਼ਨ ਟੈਕਸ ਕਹਿੰਦੇ ਆ। ਇਸੇ ਕਰਕੇ ਅਸੀਂ ਲੋਕ ਇਹ ਵੀ ਡਿਮਾਂਡ ਕਰਦੇ ਹਾਂ ਵੀ ਤੁਸੀਂ ਆਲ ਇੰਡੀਆ ਦੇ ਵਿੱਚ ਵਨ ਨੇਸ਼ਨ ਵਨ ਰੇਟ ਦਾ ਫਾਰਮੈਟ ਲਿਆਓ ਔਰ ਜੀਐਸਟੀ ਦੇ ਵਿੱਚ ਇਹਨੂੰ ਲੈ ਕੇ ਜਾਓ, ਤਾਂ ਕਿ ਇਹ ਡਬਲ ਟੈਕਸਿੰਗ ਸਿਸਟਮ ਖਤਮ ਹੋ ਜਾਵੇ।
ਥ੍ਰੀ ਥ੍ਰੀ
ਲੇਕਿਨ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਵੈਟ ਹੈ, ਵੈਟ ਦਾ ਤੇਲ ਦੀਆਂ ਇੰਟਰਨੈਸ਼ਨਲ ਮਾਰਕੀਟ ਦੀਆਂ ਕੀਮਤਾਂ ਨਾਲ ਕੋਈ ਰੋਲ ਨਹੀਂ ਹੈ। ਇਹ ਪਿਓਰਲੀ ਪਿਓਰਲੀ ਸਟੇਟ ਗਵਰਨਮੈਂਟ ਦੀ ਕਮਾਈ ਦਾ ਸਾਧਨ ਹੈ ਔਰ ਕਿਤੇ ਨਾ ਕਿਤੇ ਮੈਨੂੰ ਅੱਜ ਇਹ ਲੱਗ ਰਿਹਾ ਵੀ ਸਰਕਾਰ ਦੇ ਕੋਲ ਹੋਰ ਕੋਈ ਸਾਧਨ ਬਣ ਨਹੀਂ ਪਾ ਰਹੇ ਤੇ ਉਹਨਾਂ ਨੇ ਇਸ ਤਰੀਕੇ ਆਮ ਜਨਤਾ ਤੇ, ਟਰਾਂਸਪੋਰਟਰਾਂ ਤੇ, ਕਿਸਾਨਾਂ ਤੇ, ਕਿਉਂਕਿ ਦੇਖੋ ਕਿਸਾਨਾਂ ਤੇ ਉਹਨਾਂ ਨੇ ਬੋਝ ਪਾਇਆ, ਬਾਨਵੇਂ ਪੈਸੇ ਡੀਜ਼ਲ ਤੇ ਵਧਾਏ ਗਏ ਨੇ, ਜਦਕਿ ਅੱਜ ਤੱਕ ਕਦੀ ਐਸਾ ਹੋਇਆ ਨਹੀਂ ਸੀ ਵੀ ਬਾਨਵੇਂ ਪੈਸੇ ਡੀਜ਼ਲ ਤੇ ਜਿਵੇਂ ਬਾਹਠ ਪੈਸੇ ਪੈਟਰੋਲ ਤੇ ਹੋਇਆ, ਤੇ ਇਹ ਅੱਜ ਤੱਕ ਕਦੀ ਨਹੀਂ ਹੋਇਆ ਸੀ। ਹਮੇਸ਼ਾ ਡੀਜ਼ਲ ਤੇ ਭਾਰ ਘੱਟ ਪਾਇਆ ਜਾਂਦਾ ਸੀ, ਐਤਕੀ ਡੀਜ਼ਲ ਤੇ ਵੀ ਭਾਰ ਵੱਧ ਪਾਇਆ। ਤੇ ਮੈਂ ਸਮਝਦਾ ਵੀ ਇਹ ਕਿਸਾਨਾਂ ਨਾਲ ਵੀ ਧੋਖਾ ਆ, ਟਰਾਂਸਪੋਰਟਰਾਂ ਨਾਲ ਵੀ ਧੋਖਾ ਆ ਔਰ ਆਮ ਜਨਤਾ ਨਾਲ ਵੀ ਧੋਖਾ ਹੈ, ਕਿਉਂਕਿ ਜੇ ਮਾਲ ਭਾੜਾ ਵਧੇਗਾ ਤੇ ਤੇ ਇਹ ਜਿਹੜੀਆਂ ਆਮ ਖਾਦੇ ਦੇ ਚੀਜ਼ਾਂ ਹੈਗੀਆਂ, ਖਾਣ ਪੀਣ ਦੀਆਂ ਸਬਜ਼ੀਆਂ ਹੈਗੀਆਂ, ਇਹਨਾਂ ਸਾਰਿਆਂ ਦੇ ਭਾਅ ਜਿਹੜੇ ਆ ਵਧਣਗੇ ਔਰ ਨੁਕਸਾਨ ਜਿਹੜਾ ਆ ਪੰਜਾਬ ਦੀ ਜਨਤਾ ਨੂੰ ਝੇਲਣਾ ਪਊਗਾ।
ਇੱਕ ਤਾਂ ਮਤਲਬ ਸੈਂਟਰ ਦੇ ਵਿੱਚ ਜਦੋਂ ਇਹ ਚੀਜ਼ਾਂ ਜਦੋਂ ਆਉਂਦੀਆਂ ਸੀਗੀਆਂ ਉਦੋਂ ਟੈਕਸ ਲਗਾਇਆ ਜਾਂਦਾ ਸੀਗਾ, ਪਰ ਉਹ ਟੈਕਸ ਤਾਂ ਸੀਗਾ ਹੀ ਇੱਕ ਤਾਂ ਪੈਟਰੋਲ ਡੀਜ਼ਲ ਦੇ ਉੱਪਰ, ਬਟ ਜਦੋਂ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਹੋਰ, ਕਿਉਂਕਿ ਤਿੰਨ ਵਾਰ ਜਿਹੜਾ ਹੈਗਾ ਪ੍ਰਾਈਸ ਵਧਾਏ ਗਏ ਹੈਗੇ ਨੇ, ਤਿੰਨ ਗੁਣਾ ਜਿਹੜਾ ਉਹ ਟੈਕਸ ਹੁਣ ਲੋਕਾਂ ਨੂੰ ਦੇਣਾ ਪੈ ਰਿਹਾ ਇੱਕ ਹਿਸਾਬ ਦਾ, ਵੈਟ ਤੇ ਵੈਟ ਲਗਾਇਆ ਜਾ ਰਿਹਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਨੁਕਸਾਨ ਜਿਹੜਾ ਹੈਗਾ ਆਮ ਲੋਕਾਂ ਨੂੰ ਜ਼ਿਆਦਾ ਹੋਵੇਗਾ ਇਸ ਤੋਂ ਵੀ ਇਲਾਵਾ?
ਦੇਖੋ, ਆਮ ਜਨਤਾ ਤੇ ਜਿਹੜਾ ਭਾਰ ਪੈ ਰਿਹਾ ਉਹ ਤਾਂ ਪੈ ਹੀ ਰਿਹਾ, ਉਹ ਤਾਂ ਮੈਂ ਦੱਸ ਹੀ ਰਿਹਾ ਵੀ ਜੇ ਇਹਨਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਅਗਰ ਤਿੰਨ ਵਾਰੀ ਵੈਟ ਵਧਾਇਆ ਤੇ ਉਹਦਾ ਜਿਹੜਾ ਭਾਰ ਹੈ ਲਗਭਗ ਦੋ ਰੁਪਏ ਤੋਂ ਲੈ ਕੇ ਸਵਾ ਦੋ ਰੁਪਏ, ਢਾਈ ਰੁਪਏ ਤੱਕ ਵੀ ਅਸਰ ਆ ਸਕਦਾ, ਕਿਉਂਕਿ ਨੱਬੇ ਨੱਬੇ ਪੈਸੇ ਪਿਛਲੀ ਵਾਰੀ ਸੀਗੇ, ਐਤਕੀ ਬਾਹਠ ਪੈਸੇ ਔਰ ਬਾਨਵੇਂ ਪੈਸੇ ਕੀਤਾ। ਪਰ ਇਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਦੀ ਓਵਰਆਲ ਇਕਨੋਮੀ ਦੇ ਵਿੱਚ ਹੋਣ ਵਾਲਾ ਆ। ਤੁਸੀਂ ਦੇਖੋ, ਹਿਮਾਚਲ ਵਰਗਾ ਇੱਕ ਸਟੇਟ, ਜਿਹੜਾ ਇੱਕ ਛੋਟਾ ਜਿਹਾ ਸਟੇਟ ਹੈ, ਉਹ ਦੋ ਹਜ਼ਾਰ ਵੀਹ ਦੇ ਵਿੱਚ, ਕੋਵਿਡ ਤੋਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਚਾਰ ਸੌ ਚਾਲੀ ਕਰੋੜ ਰੁਪਏ ਉਹਨਾਂ ਦੀ ਰੈਵਨਿਊ ਸੀਗੀ ਸਾਲਾਨਾ ਪੈਟਰੋਲ ਔਰ ਡੀਜ਼ਲ ਤੋਂ। ਔਰ ਤੁਸੀਂ ਇਹ ਦੇਖੋ ਵੀ ਕੋਵਿਡ ਦੇ ਦੌਰਾਨ ਹਿਮਾਚਲ ਨੇ ਦੋ ਰੁਪਏ ਲੀਟਰ ਵੈਟ ਘਟਾਇਆ ਔਰ ਪੰਜਾਬ ਗਵਰਨਮੈਂਟ ਨੇ ਦੋ ਰੁਪਏ ਲੀਟਰ ਵੈਟ ਵਧਾਇਆ ਤੇ ਚਾਰ ਰੁਪਏ ਦਾ ਡਿਫਰੈਂਸ ਆ ਗਿਆ। ਹਿਮਾਚਲ ਸਾਡੇ ਨਾਲੋਂ ਚਾਰ ਰੁਪਏ ਸਸਤਾ ਹੋਣ ਲੱਗ ਪਿਆ। ਪਹਿਲਾਂ ਵੀ ਸਾਡੇ ਤੋਂ ਲਗਭਗ ਰੁਪਈਆ ਪਹਿਲਾਂ ਵੀ ਸਸਤਾ ਸੀ, ਤੋਂ ਕੋਵਿਡ ਤੋਂ ਬਾਅਦ ਉਹ ਸਾਡੇ ਤੋਂ ਪੰਜ ਰੁਪਏ ਲੀਟਰ ਸਸਤੇ ਹੋ ਗਏ। ਲੇਕਿਨ ਦੂਸਰੇ ਪਾਸੇ ਤੁਸੀਂ ਦੇਖੋ ਵੀ ਇਹ ਚਾਰ ਸਾਲਾਂ ਦੇ ਵਿੱਚ ਜਿਹੜੀ ਸੂਬਾ ਚਾਰ ਸੌ ਚਾਲੀ ਕਰੋੜ ਰੁਪਈਆ ਇਕੱਠਾ ਕਰਦਾ ਸੀ, ਉਹ ਪੰਦਰਾਂ ਸੌ ਉਨੱਤੀ ਕਰੋੜ ਰੁਪਈਆ ਇਕੱਠਾ ਕਰਨ ਲੱਗ ਪਿਆ। ਸਾਢੇ ਤਿੰਨ ਸੌ ਪਰਸੈਂਟ ਗਰੋਥ ਹੋਈ ਹੈ ਉਹਨਾਂ ਦੀ ਇਨਕਰੀਜ਼ ਦੇ ਵਿੱਚ। ਤੇ ਪੰਜਾਬ ਦੀ ਵੀ ਅਗਰ ਇਨਕਰੀਜ਼ ਜਿਹੜੀ ਦੇਖੀਏ, ਉਹ ਸਾਢੇ ਤਿੰਨ ਸੌ ਜਿਹੜੀ ਹੋਣੀ ਚਾਹੀਦੀ ਸੀ, ਉਹਦੀ ਬਜਾਏ ਸਿਰਫ ਇੱਕ ਸੌ ਚਾਲੀ ਪਰਸੈਂਟ ਗਰੋਥ ਹੋਈ ਹੈ। ਤੇ ਮੈਂ ਸਮਝਦਾ ਵੀ ਜਿਹੜੀ ਪਾਲਿਸੀ ਨਾਲ ਦੇ ਸੂਬਿਆਂ ਨੇ ਅਡਾਪਟ ਕਰਕੇ ਸਸਤੇ ਪੈਟਰੋਲ ਡੀਜ਼ਲ ਨਾਲ ਇੱਕ ਤਾਂ ਆਮ ਜਨਤਾ ਨੂੰ ਰਾਹਤ ਦਿੱਤੀ ਹੈ, ਦੂਸਰੇ ਪਾਸੇ ਆਪਣੀ ਆਮਦਨ ਵੀ ਵਧਾਈ ਹੈ। ਪੰਜਾਬ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣ ਦੀ ਲੋੜ ਹੈ।
ਅੱਗੇ ਅੱਗੇ ਕੀ ਤੁਸੀਂ ਦੇਖ, ਜੇਕਰ ਪੰਜਾਬ ਸਰਕਾਰ ਨਹੀਂ ਸੋਚਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪ੍ਰਾਈਸ ਕੀ ਦੇਖਦੇ ਹੋ ਪੈਟਰੋਲ ਡੀਜ਼ਲ ਦਾ?
ਦੇਖੋ, ਜੋ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਦੋ ਰੁਪਏ ਵਧਾ ਲਏ, ਤੇ ਜੇ ਮੈਨੂੰ ਲੱਗਦਾ ਵੀ ਇਸੇ ਤਰੀਕੇ ਇਸੇ ਸਪੀਡ ਨਾਲ ਚੱਲਦੇ ਰਹੇ ਤੇ ਪੰਜਾਂ ਸਾਲਾਂ 'ਚ ਪੰਜ ਰੁਪਏ ਤੇ ਵਧਣਗੇ, ਔਰ ਜੇ ਉਹ ਵਧਣਗੇ ਤੇ ਸੌ ਰੁਪਿਆ ਟੱਪ ਜਾਏਗਾ ਪੰਜਾਬ ਦੇ ਵਿੱਚ ਪੈਟਰੋਲ ਦੀ ਪ੍ਰਾਈਸਸ, ਜੋ ਕਿ ਹੁਣ ਵੀ ਕਈ ਸੂਬਿਆਂ ਦੇ ਵਿੱਚ ਤਾਂ ਹੈਗੀਆਂ। ਲੇਕਿਨ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜੋ ਜੋ ਫਾਇਦਾ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਟਾਈਮ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦੇ ਕੇ ਗਏ ਸੀ, ਉਹਨਾਂ ਨੇ ਦਸ ਰੁਪਏ ਲੀਟਰ ਪੈਟਰੋਲ ਤੇ ਤੇ ਪੰਜ ਰੁਪਏ ਲੀਟਰ ਡੀਜ਼ਲ ਤੇ ਵੈਟ ਘਟਾਇਆ ਸੀ। ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਉਹਨਾਂ ਨੇ ਸਾਡੀ ਰਿਪਰੈਜ਼ੈਂਟੇਸ਼ਨ ਨੂੰ ਮੰਨਦਿਆਂ ਹੋਇਆ ਇਹ ਡਿਸੀਜਨ ਲਿਆ ਸੀ। ਬੜਾ ਵੱਡਾ ਡਿਸੀਜਨ ਸੀ ਔਰ ਮੈਂ ਸਮਝਦਾ ਵੀ ਅਗਰ ਇਸ ਸਿਸਟਮ ਨੂੰ ਕਾਮਯਾਬ ਕਰਨਾ ਹੈ ਤੇ ਇਹਨਾਂ ਨੂੰ ਵੈਟ ਘਟਾਉਣਾ ਪਏਗਾ, ਵੈਟ ਵਧਾ ਕੇ ਲੋਕਾਂ ਨੂੰ ਨੁਕਸਾਨ ਨਹੀਂ ਕਰਨਾ ਚਾਹੀਦਾ।
ਠੀਕ ਹੈ, ਸ਼ੁਕਰੀਆ ਗੋਇਲ ਸਾਹਿਬ। ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਲੋਕ ਜਿਹੜੇ ਨੇ ਉਹ ਆ ਰਹੇ ਨੇ। ਹਾਲਾਂਕਿ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਰੇਟ ਲਿਸਟ ਜ਼ਰੂਰ ਦਿਖਾਣਾ ਚਾਹੂੰਗਾ ਮੈਂ। ਇਹ ਤੁਸੀਂ ਰੇਟ ਲਿਸਟ ਜ਼ਰੂਰ ਦੇਖੋ। ਇਹ ਪਾਵਰ ਪੈਟਰੋਲ ਹੈ ਜੋ ਕਿ ਲੋਕਾਂ ਵੱਲੋਂ ਜਿਹੜਾ ਹੈਗਾ ਉਹ ਵਰਤਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਹੈ ਦੂਸਰਾ ਪੈਟਰੋਲ ਹੈਗਾ ਹੈ। ਦੋਨੋਂ ਪੈਟਰੋਲ ਦੇ ਤੁਸੀਂ ਰੇਟ ਜ਼ਰੂਰ ਦੇਖੋ। ਇਹ ਪਾਵਰ ਪੈਟਰੋਲ ਦਾ ਤਿੰਨ ਇੱਕ ਸੌ ਤਿੰਨ ਰੁਪਏ ਬਾਰਾਂ ਪੈਸਾ ਜਿਹੜਾ ਹੈਗਾ ਹੈ ਉਹ ਰੇਟ ਹੈ। ਹਾਲਾਂਕਿ ਇਸ ਦਾ ਜਿਹੜਾ ਹੈ ਇੱਕ ਸੌ ਦੋ ਰੁਪਏ ਪਹਿਲਾਂ ਸੀਗਾ। ਤੇ ਹੁਣ ਤੁਸੀਂ ਜ਼ਰੂਰ ਦੇਖੋ ਜੋ ਪ੍ਰਾਈਸ ਵਧੇ ਹੋਏ ਨੇ ਉਹ ਵੀ ਤੁਸੀਂ ਦੇਖੋ, ਛਿਆਨਵੇਂ ਪੁਆਇੰਟ ਉਨਾਸੀ ਰੁਪਈਆ ਜਿਹੜਾ ਹੈਗਾ ਉਹ ਪ੍ਰਾਈਸ ਹਾਈਕ ਹੋਇਆ। ਹਾਂ ਹਾਂ ਪਾਵਰ ਦਿਖਾ ਰਹੀ ਨਹੀਂ। ਤਾਂ ਇਹ ਰੇਟ ਜਿਹੜਾ ਹੈਗਾ ਉਹ ਪ੍ਰੋਪਰ ਤੁਹਾਨੂੰ ਡੀਜ਼ਲ ਦੇ ਵੀ ਰੇਟ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਸ ਤਰੀਕੇ ਦੇ ਨਾਲ ਤੁਸੀਂ ਦੇਖੋ, ਕਿਉਂਕਿ ਲਗਾਤਾਰ ਪ੍ਰਾਈਸ ਹਾਈ, ਕਿਉਂਕਿ ਤੀਸਰੀ ਵਾਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਛਿਆਨਵੇਂ ਪੁਆਇੰਟ ਉਨਾਸੀ ਜਿਹੜਾ ਹੈਗਾ ਇਹ ਉਹ ਰੁਪਈਏ ਲੀਟਰ ਜਿਹੜਾ ਹੈ ਉਹ ਮਿਲ ਰਿਹਾ ਹੈ। ਪੈਟਰੋਲ ਜਿਹੜਾ ਹੈਗਾ ਹੈ ਉਹ ਪਚਾਨਵੇਂ ਪੈਸੇ ਜਿਹੜਾ ਹੈ ਵਧਾਇਆ ਗਿਆ, ਪਚਾਨਵੇਂ ਤੋਂ ਤਰਾਨਵੇਂ ਪੈਸੇ ਵਧਾਇਆ ਗਿਆ। ਉਸ ਦੇ ਨਾਲ ਹੀ ਤੁਸੀਂ ਡੀਜ਼ਲ ਦਾ ਰੇਟ ਜ਼ਰੂਰ ਦੇਖੋ, ਡੀਜ਼ਲ ਸਤਾਸੀ ਪੁਆਇੰਟ ਇਕੱਤੀ ਜਿਹੜਾ ਹੈਗਾ ਹੈ ਉਹ ਦੇ ਹਿਸਾਬ ਦੇ ਨਾਲ ਹੁਣ ਡੀਜ਼ਲ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਿਲਦਾ ਹੈ। ਲੋਕ ਹਾਂ ਤਾਂ ਤਰੇਹਠ ਪੈਸੇ ਜਿਹੜਾ ਹੈਗਾ ਉਹ ਡੀਜ਼ਲ ਦਾ ਵੀ ਰੇਟ ਵਧਾਇਆ ਹੋਇਆ। ਲੋਕ ਵੀ ਨੇ, ਗੱਲਬਾਤ ਵੀ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲੋਕ ਪਹੁੰਚ ਰਹੇ ਨੇ। ਅੱਛਾ, ਜਿਸ ਤਰੀਕੇ ਦੇ ਨਾਲ ਪ੍ਰਾਈਸ ਵਧੇ ਹੋਏ ਨੇ, ਤੁਸੀਂ ਕੁਝ ਬੋਲਣਾ ਚਾਹੁੰਦੇ ਹੋ ਉਸ ਦੇ ਉੱਪਰ?
ਨਹੀਂ ਸਰ, ਮੈਂ ਐਕਚੁਅਲ ਜਲਦੀ ਮੈਨੂੰ ਮੈਂ ਜਾਣਾ ਹੈ। ਹਾਂਜੀ ਹਾਂਜੀ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਲਗਾਤਾਰ ਕਿਉਂਕਿ ਤਿੰਨ ਵਾਰ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ, ਜਿਸ ਤੋਂ ਲਗਾਤਾਰ ਜਿਹੜਾ ਹੈਗਾ ਪੰਜਾਬ ਦੇ ਉੱਪਰ ਜਿਹੜੇ ਨੌਜਵਾਨ ਨੇ ਜਾਂ ਫਿਰ ਪੰਜਾਬ ਦੇ ਹੋਰ ਲੋਕ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਖਿਆਲ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਹਰਿਆਣਾ, ਹਿਮਾਚਲ ਸਰਕਾਰ ਵੱਲੋਂ ਜਿਹੜਾ ਹੈਗਾ ਹੈ ਉਹ ਤਰੀਕੇ ਦੇ ਨਾਲ ਜਿਹੜੀ ਹੈ ਉਹ ਪਾਲਿਸੀ ਅਪਣਾਈ ਜਾ ਰਹੀ ਹੈ, ਉਹ ਸ਼ਾਇਦ ਪੰਜਾਬ ਸਰਕਾਰ ਨੂੰ ਅਪਣਾਉਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਘੱਟ ਹੋ ਸਕਣ। ਖਾਸ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਲੋਕ ਵੀ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਕਿਉਂਕਿ ਜਲੰਧਰ ਦਾ ਬਿਜ਼ੀਐਸਟ ਇਹ ਜਿਹੜਾ ਹੈਗਾ ਹੈ ਉਹ ਪੈਟਰੋਲ ਪੰਪ ਹੈ, ਜਿਸ ਜਗ੍ਹਾ ਦੇ ਉੱਤੇ ਲੋਕ ਜ਼ਰੂਰ ਪਹੁੰਚ ਰਹੇ ਨੇ, ਪੈਟਰੋਲ ਡੀਜ਼ਲ ਜ਼ਰੂਰ ਪਵਾ ਰਹੇ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਕਈ ਦਿਨਾਂ ਤੋਂ ਜਿਹੜਾ ਹੈਗਾ ਇਸ ਨੂੰ ਲੈ ਕੇ ਕਈ ਵਾਰੀ ਜਿਹੜਾ ਹੈਗਾ ਉਹ ਸਵਾਲ ਖੜੇ ਹੋਏ ਨੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਜਾਂ ਫਿਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਹਰੇਕ ਸਰਕਾਰ ਦੇ ਵਿੱਚ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ। ਇੱਕ ਸਮਾਂ ਸੀਗਾ ਜਦੋਂ ਪੈਟਰੋਲ ਡੀਜ਼ਲ ਦਾ ਪ੍ਰਾਈਸ ਜਿਹੜਾ ਹੈਗਾ ਹੈ ਉਹ ਤੁਹਾਨੂੰ ਚੁਰੰਜਾ ਰੁਪਏ, ਤਰਵੰਜਾ ਰੁਪਏ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਸੀਗਾ, ਪਰ ਹੁਣ ਪੈਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਕਾਫੀ ਹਾਈ ਹੋਏ ਨੇ। ਲੋਕ ਕਿਉਂਕਿ ਡੀਜ਼ਲ ਪਵਾਉਣ ਆਏ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਛਾ, ਡੀਜ਼ਲ ਪਵਾਉਣ ਆਏ ਹੋ, ਪਤਾ ਲੱਗਦਾ ਜਦੋਂ ਤਰਾਨਵੇਂ ਪੈਸੇ ਹੋਰ ਡੀਜ਼ਲ ਦਾ ਪ੍ਰਾਈਸ ਜਿਹੜਾ ਹੈ ਉਹ ਵੱਧ ਗਿਆ ਹੈ, ਮਨ ਦੇ ਵਿੱਚ ਖਿਆਲ ਕੀ ਆਉਂਦਾ ਹੈ ਪਹਿਲਾਂ?
ਬਹੁਤ ਦੇਖੋ ਮਾੜਾ ਕੰਮ ਹੈ ਇਹ, ਬਹੁਤ ਤੇ- ਤੇਲ ਵੱਧ ਗਿਆ ਹੁਣ।
ਹੂੰ
ਪਹਿਲਾਂ ਚਲੋ ਘੱਟ ਸੀਗਾ, ਹੁਣ ਤਾਂ ਰੇਟ ਵੀ ਗਾਹਕ ਨੂੰ ਕਹੀਏ ਕਿ ਇਹਨਾਂ ਰੇਟ ਲੱਗਣਾ, ਗਾਹਕ ਖਰਚਦਾ ਨਹੀਂਗਾ ਹੈਂ, ਤੇ ਉਦੋਂ ਤੇਲ ਵੱਧ ਗਿਆ, ਮੁਸ਼ਕਲ ਤਾਂ ਬਹੁਤ ਆ ਰਹੀ ਹੈ ਜੀ ਹੁਣ ਤਾਂ।
ਹਾਂ ਹੂੰ ਹੂੰ ਅੱਛਾ, ਤੁਸੀਂ ਕੀ ਕੰਮ ਕਰਦੇ ਹੈਗੇ ਹੋ?
ਲੋਡਿੰਗ ਦਾ ਕੰਮ ਹੈ ਜੀ ਆਪਣਾ।
ਲੋਡਿੰਗ ਦਾ ਕੰਮ ਕਰਦੇ ਹੋ, ਤੁਹਾਡਾ ਤਾਂ ਰੋਜ਼ ਦਾ ਕਾਫੀ ਤੇਲ ਲੱਗ ਜਾਂਦਾ ਹੋਵੇਗਾ।
ਹਾਂਜੀ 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 ਕਾਫੀ ਤੇਲ ਲੱਗ ਜਾਂਦਾ ਜੀ, ਤੇਲ ਤਾਂ ਬਹੁਤ ਲੱਗਦਾ ਜੀ ਸਾਡਾ, ਤੇ ਮਗਰ ਗਾਹਕ ਰੇਟ ਨਹੀਂ ਖਰਚਦਾ, ਉਦੋਂ ਤੇਲ ਵੀ ਹਾਂਜੀ ਕਿਰਾਇਆ ਨਹੀਂ ਭਰਦੇ।
ਹੂੰ ਹੂੰ ਅੱਛਾ, ਰੇਟ ਰੇਟ ਨਹੀਂ ਖਰਚ ਕੇ ਰਾਜੀ ਹੈਗੇ ਗਾਹਕ। ਹੂੰ ਤੁਹਾਨੂੰ ਕਿੰਨਾ ਕਿੰਨਾ ਕੁ ਲੋਸ ਹੁੰਦਾ ਹੈ ਜਦੋਂ ਰੇਟ ਵੱਧਦੇ ਨੇ, ਪ੍ਰਾਈਸ ਵੱਧਦੇ ਨੇ?
ਹਾਂ ਤੇ ਰੇਟ ਦੇਖੋ ਜੀ, ਲੋਸ ਤੇ ਹੋ ਹੀ ਜਾਂਦਾ ਜੀ। ਦੇਖੋ ਜਿੱਥੇ ਪੰਜ ਸੌ ਦਾ ਗੇੜਾ ਮਿਲਦਾ ਸਾਨੂੰ, ਉਹ 'ਚ ਦੋ ਢਾਈ ਸੌ ਦਾ ਤੇਲ ਲੱਗ ਜਾਂਦਾ।
ਹੂੰ ਹੂੰ
ਹਾਂ ਤੇ ਉਹੀ ਆ, ਤੇਲ ਜ਼ਿਆਦਾ ਲੱਗ ਜਾਂਦਾ ਬਸ, ਤੇਲ ਜ਼ਿਆਦਾ ਲੱਗਦਾ।
ਤੇਲ ਜ਼ਿਆਦਾ ਲੱਗਦਾ ਹੈਗਾ।
ਹਾਂਜੀ,
ਕੁਝ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਜਿਸ ਤਰੀ ਤਿੰਨ ਵਾਰੀ?
ਇਹੀ ਕਹਿਣਾ ਚਾਹੁੰਦੇ, ਪਲੀਜ਼ ਰਿਕੁਐਸਟ ਹੀ ਆ ਕਿ ਤੇਲ ਥੋੜ੍ਹਾ ਘੱਟ ਕਰੋ, ਜ਼ਿਆਦਾ ਨਹੀਂ ਤਾਂ ਦੇਖੋ ਸੱਠ ਦੇ ਲਾਗੇ ਚਾਗੇ ਤੇ ਹੋਣਾ ਚਾਹੀਦਾ ਤੇਲ, ਕਿ ਆਮ ਜਨਤਾ ਵੀ ਚਲੋ ਅਸੀਂ ਜਿੱਥੇ ਮਾਲ ਛੱਡਣ ਜਾਂਦੇ ਹਾਂ ਉਹਨਾਂ ਨੂੰ ਥੋੜ੍ਹਾ ਬੈਨੀਫਿਟ ਹੋਵੇ, ਕਸਟਮਰ ਨੂੰ ਵੀ ਅੱਗੇ ਬੈਨੀਫਿਟ ਹੋਵੇ।
ਹੂੰ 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 ਹੂੰ
ਸਾਡਾ ਰੇਟ ਘਟੇਗਾ ਤੇ ਕਸਟਮਰ ਦਾ ਵੀ ਰੇਟ ਘਟੇਗਾ। ਹਾਂਜੀ।
ਹੂੰ ਠੀਕ ਹੈ, ਠੀਕ ਹੈ, ਸ਼ੁਕਰੀਆ ਜੀ। ਬਿਲਕੁਲ, ਤਾਂ ਲੋਡਿੰਗ ਜਿਹੜੇ ਕਰਦੇ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਬਈ ਪੈਟਰੋਲ ਦੇ ਰੇਟ ਜਿਹੜੇ ਹੈਗੇ ਨੇ ਉਹ ਘੱਟ ਹੋਣੇ ਚਾਹੀਦੇ ਨੇ, ਕਿਉਂਕਿ ਅਸੀਂ ਜਦੋਂ ਲੋਡਿੰਗ ਕਰਦੇ ਹਾਂ ਜਾਂ ਫਿਰ ਜਦੋਂ ਅਸੀਂ ਜਾਣੇ ਹੈਗੇ ਆ ਦੁਕਾਨਾਂ ਆਪਣੇ ਗ੍ਰਾਹਕ ਦੇ ਕੋਲ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਬਈ ਅਸੀਂ ਇੰਨੇ ਪੈਸੇ ਦੇ ਸਕਦੇ ਹਾਂ, ਪਰ ਉਹਨਾਂ ਨੂੰ ਉਹ ਕਹਿੰਦੇ ਨੇ ਕਿ ਬਈ ਇਸ ਤਰੀਕੇ ਦੇ ਨਾਲ ਪ੍ਰਾਈਸ ਵਧੇ ਨੇ, ਤਾਂ ਉਦੋਂ ਵੀ ਲੋਕ ਜਿਹੜੇ ਨੇ ਉਹ ਡਾਮਾਡੋਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਬਾਈ ਜੀ, ਪੈਟਰੋਲ ਦੇ ਜਿਹੜੇ ਪੈਟਰੋਲ ਡੀਜ਼ਲ ਦੇ ਪ੍ਰਾਈਸ ਵਧੇ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਇਹ ਤਾਂ ਭਾਜੀ ਹੁਣ ਪਤਾ ਲੱਗਾ ਵਧੇ ਦਾ, ਪਹਿਲੇ ਤਾਂ ਪਤਾ ਹੀ ਨਹੀਂ।
ਹਾਂ, ਅੱਛਾ, ਤੁਸੀਂ ਆਪਣੇ ਸਮੇਂ ਦੇ ਵਿੱਚ ਕਿੰਨੇ ਦਾ ਪੈਟਰੋਲ ਪਹਿਲੀ ਵਾਰੀ ਪਵਾਇਆ ਸੀਗਾ?
ਪਹਿਲੀ ਵਾਰੀ ਤਾਂ ਦੇਖੋ ਜੀ ਸਸਤਾ ਸਮੇਂ ਸੀ ਉਦੋਂ ਚਾਲੀ ਪੰਤਾਲੀ ਰੁਪਏ ਲੀਟਰ ਸੀ।
ਪੰਤਾਲੀ ਰੁਪਏ ਰੇਟ ਸੀਗਾ ਉਸ ਵੇਲੇ। ਜਦੋਂ ਪੈਟਰੋਲ ਪਾਉਂਦੇ ਸੀਗੇ, ਸੌ ਰੁਪਏ ਦਾ ਪੈਟਰੋਲ ਬੰਦਾ ਪਵਾਉਂਦਾ ਸੀਗਾ ਤੇ ਕਿੰਨਾ ਸਮਾਂ ਕੱਢ ਦਿੰਦਾ ਸੀ, ਤੇ ਹੁਣ ਜਦੋਂ ਤੁਸੀਂ ਪਾਉਂਦੇ ਹੋ ਉਦੋਂ ਕਿੰਨਾ ਕੁ ਸਮਾਂ ਨਿਕਲਦਾ ਹੈ?
ਉਦੋਂ ਕਾਫੀ ਘੁੰਮ ਲੈਂਦਾ ਸੀ, ਹੁਣ ਤਾਂ ਦੋ ਗੇੜੇ ਲਾਓ ਤੇ ਤੇਲ ਖਤਮ ਹੋ ਜਾਂਦਾ ਜੀ।
ਹੂੰ ਅੱਛਾ, ਤੁਸੀਂ ਵੈਸੇ ਕੀ ਕੰਮ ਕਰਦੇ ਹੋ?
ਮੈਂ ਤਾਂ ਡਿਲੀਵਰੀ ਦਾ ਕੰਮ ਕਰਦਾ,
ਡਿਲੀਵਰੀ ਦਾ ਕੰਮ ਕਰਦੇ ਹੋ, ਫਿਰ ਤਾਂ ਤੁਹਾਡਾ ਤੇਲ ਬਹੁਤ ਯੂਜ਼ ਹੁੰਦਾ ਹੋਵੇਗਾ।
ਬਹੁਤ ਜ਼ਿਆਦਾ ਯੂਜ਼ ਹੁੰਦਾ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਟਾਈਮ ਤਾਂ।
ਅੱਛਾ, ਇਸ ਟਾਈਮ ਨੁਕਸਾਨ ਹੋ ਰਿਹਾ ਹੈ। ਵੈਸੇ ਤੁਸੀਂ ਰੈਗੂਲਰ ਕਿੰਨੇ ਦਾ ਤੇਲ ਪਾਉਂਦੇ ਹੋ ਤੇ ਅੱਜ ਕਿੰਨੇ ਦਾ ਪਵਾਇਆ ਹੈਗਾ ਤੁਸੀਂ?
ਭਾਈ ਰੈਗੂਲਰ ਤਾਂ ਟੈਂਕੀ ਫੁੱਲ ਹੀ ਰਹਿੰਦੀ ਹਮੇਸ਼ਾ, ਟੈਂਕੀ ਫੁੱਲ ਦੇਣਾ ਜਦੋਂ ਆਪਾਂ ਚੱਲਣਾ ਤਾਂ ਟੈਂਕੀ ਫੁੱਲ ਕਰਾ ਕੇ ਚੱਲਣਾ।
ਹਾਂ, ਅੱਜ ਵੀ ਟੈਂਕੀ ਫੁੱਲ ਕਰਾਈ ਹੈ ਤੁਸੀਂ?
ਨਹੀਂ, ਅੱਜ ਥੋੜਾ ਘਟਾ ਕੇ ਪਾਇਆ ਵਾ
ਹੂੰ ਅੱਛਾ, ਇੱਕ ਜਦੋਂ ਤੁਸੀਂ ਟੈਂਕੀ ਫੁੱਲ ਕਰਾਉਂਦੇ ਸੀਗੇ ਉਦੋਂ ਕਿੰਨੇ ਦਾ ਕਿੰਨਾ ਪੈਸਾ ਬਣਦਾ ਸੀਗਾ, ਤੇ ਹੁਣ ਜਦੋਂ ਤੁਸੀਂ ਟੈਂਕੀ ਫੁੱਲ ਕਰਾਉਂਦੇ ਹੋ, ਜਦੋਂ ਰੇਟ ਹਾਈ ਹੋਏ ਨੇ, ਉਦੋਂ ਕਿੰਨੇ ਦਾ ਤੁਹਾਨੂੰ ਜਿਹੜਾ ਉਹ?
ਭਾਈ, ਥੋੜਾ ਉਦੋਂ ਕੰਮ ਤੇ ਵੀ ਡਿਪੈਂਡ ਹੋ ਜਾਂਦਾ ਫਿਰ।
ਹੂੰ ਕੰਮ ਦੇ ਉੱਪਰ ਵੀ ਡਿਪੈਂਡ ਹੋ ਜਾਂਦਾ ਹੈ ਕਿੰਨੇ ਕੁ ਦਾ ਪੈਣਾ ਹੈਗਾ, ਕਿੰਨੇ ਦਾ ਹੈਗਾ। ਤੇ ਹੁਣ ਜਦੋਂ ਪਤਾ ਲੱਗਦਾ ਕਿ ਪ੍ਰਾਈਸ ਇਸ ਤਰੀਕੇ ਦੇ ਨਾਲ ਹਾਈ ਹੋਏ ਨੇ, ਤਿੰਨ ਵਾਰੀ ਜਿਹੜਾ ਪ੍ਰਾਈਸ ਵਧਾਏ ਗਏ ਹੈਗੇ ਨੇ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਨੇ ਜਿਵੇਂ ਵਧਾਏ ਨੇ?
ਇਹ ਤਾਂ ਮਾੜੇ ਬੰਦੇ ਦੀ ਜੇਬ ਕੱਟ ਰਹੀ ਜੀ, ਹੋਰ ਕੁਛ ਨਹੀਂ।
ਹੂੰ ਗਰੀਬ ਬੰਦੇ ਦੀ ਜੇਬ ਕੱਟਦੀ ਹੈਗੀ। ਠੀਕ ਹੈ ਜੀ, ਸ਼ੁਕਰੀਆ। ਤਾਂ ਬਿਲਕੁਲ ਨੌਜਵਾਨ ਵੀ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਪਹੁੰਚੇ ਹੋਏ ਨੇ ਪੈਟਰੋਲ ਡੀਜ਼ਲ ਪਵਾਉਣ ਦੇ ਲਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਤੁਸੀਂ ਅੱਜ ਡੀਜ਼ਲ ਪਵਾਉਣ ਪੈਟਰੋਲ ਪਵਾਉਣ ਪਹੁੰਚੇ ਹੈਗੇ ਹੋ, ਪ੍ਰਾਈਸ ਪਤਾ ਲੱਗਦੇ ਹੈ ਕਿ ਇਸ ਤਰੀਕੇ ਦੇ ਨਾਲ ਪ੍ਰਾਈਸ ਵੱਧ ਗਏ ਨੇ ਹੁਣ ਪੈਟਰੋਲ ਡੀਜ਼ਲ ਦੇ, ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਭਾਈ ਉਸ ਚੀਜ਼ ਨੂੰ ਜਿੱਦਾਂ ਇਹਨਾਂ ਨੂੰ ਪੁੱਛ ਲਈਦਾ ਆ ਕਈ ਵਾਰੀ ਹੈ ਨਾ, ਤੇ ਇਹ ਦੱਸ ਦਿੰਦੇ ਆ ਵੀ ਆਹ ਇਹਦੀ ਕੁਆਲਿਟੀ ਆਹ ਆ ਜਿੱਦਾਂ।
ਹੂੰ ਹੂੰ
ਹਾਂਜੀ ਹਾਂਜੀ, ਇਹਨਾਂ ਨੂੰ ਫੇਰ ਪੁੱਛ ਲਈਦਾ ਆ।
ਇੰਨਾ ਪ੍ਰਾਈਸ। ਹੂੰ ਪਤਾ ਲੱਗਦਾ ਜਦੋਂ ਤਰਾਨਵੇਂ ਪੈਸੇ ਪੈਟਰੋਲ ਦਾ ਰੁਪਈਆ ਜਿਹੜਾ ਹੈ ਉਹ ਹੋਰ ਵੱਧ ਗਿਆ ਹੈਗਾ, ਜਿੱਥੇ ਪਹਿਲਾਂ ਇੱਕ ਲੀਟਰ ਤੁਹਾਨੂੰ ਜਿਹੜਾ ਹੈਗਾ ਉਹ ਅਠਾਨਵੇਂ ਰੁਪਏ, ਮਤਲਬ ਛਿਆਨਵੇਂ ਰੁਪਏ ਦਾ ਮਿਲਦਾ ਸੀਗਾ, ਹੁਣ ਸਤਾਨਵੇਂ ਅਠਾਨਵੇਂ ਰੁਪਏ ਦਾ ਮਿਲਣ ਲੱਗ ਪਿਆ। ਉਦੋਂ ਜਦੋਂ ਪਤਾ ਲੱਗਦਾ ਉਦੋਂ ਡਿਸਪਾਇੰਟ ਹੁੰਦੇ ਹੋ ਜਾਂ ਹੂੰ ਮਨ ਦੇ
ਹਾਂਜੀ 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 ਲਾ ਹਾਂਜੀ, ਮਨ ਦੇ ਵਿੱਚ ਆਉਂਦਾ ਕਿ ਯਾਰ ਪੈਟਰੋਲ ਇੰਨਾ ਮਹਿੰਗਾ ਹੋ ਗਿਆ ਯਾਰ, ਕਿੱਥੇ ਯਾਰ ਅੱਸੀ ਮਤਲਬ ਸੱਠ ਸੱਤਰ ਨੂੰ ਵੀ ਪਾਉਂਦੇ ਰਹੇ ਆ ਨਾ, ਕਿ ਇਹ ਯਕਦਮ ਹੀ ਚੱਕ ਦਿੰਦੇ ਆ।
ਹੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਪੰਜਾਬ ਸਰਕਾਰ ਨੂੰ?
ਹੂੰ ਪੰਜਾਬ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਸਸਤਾ ਕੀਤਾ ਜਾਵੇ ਜੀ, ਪੈਟਰੋਲ ਸਸਤਾ ਕੀਤਾ ਜਾਵੇ।
ਹੂੰ ਅੱਛਾ, ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀ ਉਦੋਂ ਕਿੰਨੇ ਦਾ ਜਿਹੜਾ ਹੈ ਪੈਟਰੋਲ ਪਵਾਇਆ ਸੀਗਾ?
ਮੈਂ ਜੀ ਮੈਂ ਅੱਜ ਤੋਂ ਜਿੱਦਾਂ ਦੋ ਤਿੰਨ ਸਾਲ ਪਹਿਲਾਂ ਨਾ ਪਲੱਸ ਟੂ 'ਚ ਪੜ੍ਹਦਾ ਨਾ, ਤਾਂ ਉਦੋਂ ਅਸੀਂ ਸੱਠ ਸੱਠ ਸੱਤਰ ਸੱਤਰ ਨੂੰ ਵੀ ਪਾਉਂਦੇ ਰਹੇ ਹਾਂ ਭਾਜੀ।
ਅੱਛਾ, ਸੱਠ ਸੱਤਰ ਨੂੰ ਪਾਉਂਦੇ ਰਹੇ ਹੋ ਤੁਸੀਂ ਪੈਟਰੋਲ, ਤੇ ਹੁਣ ਜਦੋਂ ਪਤਾ ਲੱਗਦਾ ਵੀ ਅਠਾਨਵੇਂ ਰੁਪਏ ਚੱਲ ਗਏ ਉਦੋਂ?
ਹਾਂ, ਉਦੋਂ ਲੀਟਰ ਹੁੰਦਾ ਸੀਗਾ। ਹਾਂ ਭਾਈ, ਹੁੰਦਾ ਤਾਂ ਹੈ, ਇੱਕ ਵਾਰੀ ਮਹਿੰਗਾ ਇਹਨਾਂ ਨੇ ਕੀਤਾ ਹੋਇਆ ਆ, ਕਾਫੀ ਮਹਿੰਗਾ ਕਰ ਦਿੰਦੇ ਆ ਭਾਜੀ।
ਹੂੰ ਠੀਕ ਹੈ, ਠੀਕ ਹੈ।
ਲੋਕ ਨੇ ਪਹੁੰਚੇ ਹੋਏ ਨੇ ਪੈਟਰੋਲ। ਲੋਕ ਕਾਫੀ ਜਿਹੜੇ ਕਹਿੰਦੇ ਸੀਗੇ ਕਿ ਬਈ ਅਸੀਂ ਟੈਂਕੀ ਫੁੱਲ ਕਰਾਉਂਦੇ ਸੀਗੇ, ਹੁਣ ਜਦੋਂ ਪਤਾ ਲੱਗਦਾ ਇਸ ਤਰੀਕੇ ਦੇ ਪ੍ਰਾਈਸ ਵਧੇ ਨੇ, ਉਦੋਂ ਘੱਟ ਕਰਾਉਂਦੇ ਨੇ। ਅ, ਭਾਜੀ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਦੇ। ਭਾਜੀ, ਜਦੋਂ ਤੁਸੀਂ ਪੈਟਰੋਲ ਪੰਪ ਪਹੁੰਚਦੇ ਹੋ, ਪਤਾ ਲੱਗਦਾ ਹੈ ਕਿ ਰੇਟ ਵੱਧ ਗਏ ਨੇ, ਤੇ ਉਦੋਂ ਮਨ ਦੇ ਵਿੱਚ ਖਿਆਲ ਕੀ ਹੁੰਦਾ ਹੈ?
ਖਿਆਲ ਇਹ ਆਂਦਾ ਜੀ, ਇਹ ਜਿਹੜੀਆਂ ਸਰਕਾਰਾਂ ਆਈਆਂ ਨੇ, ਇਹ ਲੁੱਟ ਘਸੁੱਟ ਰਹੀਆਂ ਨੇ ਜਨਤਾ ਨੂੰ। ਜਨਤਾ ਦਾ ਬਹੁਤ ਬੁਰਾ ਹਾਲ ਆ। ਤੇਲ ਪਵਾਉਣ ਨਹੀਂ ਤੇ ਤਿੰਨ ਸੌ ਰੁਪਏ ਦੇ ਵਿੱਚ ਪੰਜ ਛੇ ਲੀਟਰ ਤੇਲ ਪੈ ਜਾਂਦਾ ਸੀਗਾ, ਹੁਣ ਤਿੰਨ ਸੌ ਰੁਪਏ ਦੇ ਵਿੱਚ ਤਿੰਨ ਲੀਟਰ ਵੀ ਨਹੀਂ ਤੇਲ ਪਿਆ।
ਅੱਛਾ,
ਤੁਸੀਂ ਇੱਕ ਸੌ ਤਿੰਨ ਰੁਪਏ ਲੀਟਰ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਮੋਦੀ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਦੀ ਸੀ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਤੀਜੀ ਵਾਰ ਉਹਨਾਂ ਦੀ ਜਦ ਸਰਕਾਰ ਆ ਗਈ ਹੈ ਤੇ ਜਨਤਾ ਦਾ ਇੰਨਾ ਬੁਰਾ ਹਾਲ ਹੈ, ਰੋਟੀ ਦੇ ਲਾਲੇ ਪਏ ਹੋਏ ਨੇ। ਤੁਸੀਂ ਤੇਲ ਦੀ ਤੇ ਗੱਲ ਛੱਡੋ, ਤੁਸੀਂ ਕਿਸੇ ਮੰਡੀ ਦੇ ਵਿੱਚ ਜਾਓ, ਉੱਥੇ ਤੁਹਾਨੂੰ ਪਤਾ ਲੱਗ ਜਾਏਗਾ ਸਬਜ਼ੀਆਂ ਦੇ ਕੀ ਭਾਅ ਨੇ। ਇਸ ਟਾਈਮ ਟਮਾਟਰ ਜਿਹੜਾ ਪੰਜਾਹ ਰੁਪਏ ਕਿਲੋ ਵਿਕਿਆ, ਟਮਾਟਰ ਸੌ ਰੁਪਏ ਕਿਲੋ ਵੀ ਵਿਕਿਆ। ਜਿਹੜਾ ਪਿਆਜ਼ ਇਸ ਟਾਈਮ ਪੰਜਾਹ ਰੁਪਏ ਕਿਲੋ ਵਿਕ ਰਿਹਾ। ਮਤਲਬ ਖਾਣ ਵਾਲੀਆਂ ਚੀਜ਼ਾਂ, ਜਿਹਨੂੰ ਆਪਾਂ ਰਸੋਈ ਦਾ ਸਮਾਨ ਕਹਿੰਦੇ ਆ, ਉਹ ਵੀ ਇੰਨਾ ਮਹਿੰਗਾ ਹੋ ਗਿਆ ਕਿ ਮਤਲਬ ਜਨਤਾ ਦਾ ਇਹ ਸਰਕਾਰ ਕੁਝ ਵੀ ਨਹੀਂ ਸੋਚ ਰਹੀ। ਜਿਹੜੇ ਅਮੀਰ ਨੇ ਉਹ ਹੋਰ ਅਮੀਰ ਹੋਈ ਜਾ ਰਹੇ ਨੇ, ਜਿਹੜੇ ਗਰੀਬ ਨੇ ਉਹ ਹੋਰ ਗਰੀਬ ਹੋਈ ਜਾ ਰਹੇ ਨੇ। ਅੰਬਾਨੀ ਹੋਣਾ ਲਾ ਲਓ। ਮਤਲਬ ਇਹ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਹੈ, ਇਹ ਜਿਹੜੀ ਜਨਤਾ ਦੀ ਸਰਕਾਰ ਨਹੀਂ, ਇਹ ਅੰਬਾਨੀਆਂ ਦੀ ਤੇ ਅਡਾਨੀਆਂ ਦੀ ਸਰਕਾਰ ਹੈ।
ਅੱਛਾ, ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀਗਾ, ਉਦੋਂ ਕਿੰਨੇ ਰੁਪਏ ਦਾ ਪਵਾਇਆ ਸੀਗਾ ਤੇ ਹੁਣ?
ਅਸੀਂ ਤੇ ਜੀ ਪੈਟਰੋਲ ਤੇਤੀ ਰੁਪਏ ਦੇ ਵੀ ਹਿਸਾਬ ਨਾਲ ਵੀ ਪਵਾਇਆ, ਤੇਤੀ ਰੁਪਏ ਲੀਟਰ ਆਂਦਾ ਸੀਗਾ, ਸਤਾਰਾਂ ਰੁਪਏ ਲੀਟਰ ਵੀ ਆਂਦਾ ਸੀਗਾ, ਡੀਜ਼ਲ ਚੌਦਾਂ ਰੁਪਏ ਲੀਟਰ ਸੀਗਾ। ਹੁਣ ਤੇਲ ਦੇ ਇਹਨਾਂ ਦੇ ਕੋਈ ਫਰਕ ਹੀ ਨਹੀਂ ਰਹਿ ਗਿਆ, ਡੀਜ਼ਲ ਦੇ ਵਿੱਚ ਤੇ ਪੈਟਰੋਲ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ।
ਹੂੰ ਹੁਣ ਜਦੋਂ ਪਤਾ ਲੱਗਦਾ ਕਿ ਬਈ ਆ ਇੱਕ ਸੌ ਤਿੰਨ ਰੁਪਏ ਪੈਟਰੋਲ ਹੋ ਗਿਆ, ਛਿਆਨਵੇਂ ਰੁਪਏ ਜੇ ਡੀਜ਼ਲ ਹੋ ਗਿਆ, ਇਦਾਂ ਜਦੋਂ ਪਤਾ ਲੱਗਦਾ ਹੈ ਤੇ ਉਦੋਂ ਮਨ ਦੇ ਵਿੱਚ ਖਿਆਲ ਆਉਂਦਾ ਕਿ ਬਈ ਸਰਕਾਰਾਂ ਹੀ ਇਹ ਸਾਰੀ।
ਤੇ ਸਰਕਾਰਾਂ ਹੀ ਜ਼ਿੰਮੇਵਾਰ ਨੇ, ਸਰਕਾਰਾਂ ਹੀ ਕਰਦੀਆਂ ਨੇ। ਅਸੀਂ ਨੁਮਾਇੰਦੇ ਚੁਣ ਕੇ ਭੇਜਦੇ ਹਾਂ ਜੀ, ਲੋਕ ਸਭਾ 'ਚ ਭੇਜਦੇ ਹਾਂ, ਵਿਧਾਨ ਸਭਾ ਦੇ ਵਿੱਚ ਭੇਜਦੇ ਹਾਂ, ਉਹਨਾਂ ਨੂੰ ਜਨਤਾ ਦੇ ਮੁੱਦੇ ਚੱਕਣੇ ਚਾਹੀਦੇ ਨੇ। ਦੇਖੋ ਜੀ, ਸਾਰਾ ਜਿਹੜਾ ਇਸ ਹਿੰਦੁਸਤਾਨ ਦਾ ਸਿਸਟਮ ਹੈ ਪੈਟਰੋਲ ਤੋਂ ਚੱਲ ਰਿਹਾ ਹੈ। ਜਿਹੜੀ ਵੀ ਅਰਥਵਿਵਸਥਾ ਪੈਟਰੋਲ ਤੇ ਚੱਲ ਰਹੀ, ਜਦੋਂ ਪੈਟਰੋਲ ਹੀ ਮਹਿੰਗਾ ਹੋਏਗਾ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਆਪੇ ਮਹਿੰਗੀਆਂ ਹੋਣੀਆਂ ਨੇ। ਇਹਨਾਂ ਨੇ ਪੈਟਰੋਲ ਤੇ ਪੂਰਾ ਜ਼ੋਰ ਲਾਇਆ ਹੋਇਆ, ਘਟਾਉਂਦੇ ਨੇ ਤੇ ਦਸ ਪੈਸੇ ਘਟਾਉਂਦੇ ਨੇ, ਵਧਾਉਂਦੇ ਨੇ ਤੇ ਇੱਕ ਰੁਪਿਆ ਦੋ ਰੁਪਿਆ ਸਿੱਧਾ ਹੀ ਵਧਾ ਦਿੰਦੇ ਨੇ।
ਹੂੰ ਠੀਕ ਹੈ, ਸ਼ੁਕਰੀਆ ਬਾਈ ਜੀ। ਤਾਂ ਬਿਲਕੁਲ ਅ, ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਲੋਕਾਂ ਦਾ ਕਹਿਣਾ ਹੈ ਕਿ ਬਈ ਅ, ਪਹਿਲਾਂ ਇੱਕ ਸਮੇਂ ਦੇ ਉੱਤੇ ਪੈਟਰੋਲ ਜਿਹੜਾ ਹੈਗਾ ਹੈ ਉਹ ਅਸੀਂ ਤੇਤੀ ਰੁਪਏ ਵੀ ਪਵਾਇਆ ਹੈਗਾ ਹੈ, ਡੀਜ਼ਲ ਜਿਹੜਾ ਹੈ ਉਹ ਅਸੀਂ ਚੌਦਾਂ ਚੌਦਾਂ ਰੁਪਏ ਪਵਾਇਆ, ਪਰ ਹੁਣ ਜਦੋਂ ਪ੍ਰਾਈਸ ਦੇਖਦੇ ਹਾਂ ਤਾਂ ਉਦੋਂ ਪਤਾ ਲੱਗਦਾ ਹੈ ਕਿ ਬਈ ਇਹ ਪ੍ਰਾਈਸ ਕਿਸ ਜਗ੍ਹਾ ਦੇ ਉੱਪਰ ਜਾ ਰਹੇ ਨੇ, ਕਿਹੜੇ ਅਸਮਾਨ ਛੂਹ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।